ਜਲੰਧਰ ਦੇ ਕਾਰਪੋਰੇਸ਼ਨ ਇਲੈਕਸ਼ਨ ਵਿੱਚ ਕਾਂਗਰਸ ਪਾਰਟੀ ਨੂੰ ਮਿਲੀ ਵੱਡੀ ਜਿੱਤ। ਵਾਰਡ ਨੰਬਰ 49 ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਨੇਹਾ ਮਿੰਟੂ ਨੂੰ ਵੱਡੀ ਜਿੱਤ ਮਿਲੀ ਹੈ। ਇਸ ਦੇ ਨਾਲ ਕਾਂਗਰਸ ਪਾਰਟੀ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਤੁਸੀਂ ਵੀ ਦੇਖੋ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, Awaaz Sach Di।
Madam, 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 madam,
ਅਸੀਂ ਵੀ ਪਿੱਛੇ ਹਟਣ ਵਾਲਿਆਂ ਤੋਂ ਨਹੀਂ ਹੈਗੇ।
madam, madam, ਕੀ ਕਹਿਣਾ ਚਾਹੋਗੇ? ਮੈਡਮ, ਆਪਣੀ ਜਿੱਤ ਤੇ ਕੀ ਕਹਿਣਾ ਚਾਹੋਗੇ?
ਭਾਜੀ, ਮੇਰੇ ਕੋਲ ਅੱਜ ਵਰਡਸ ਨਹੀਂ ਹੈਗੇ। ਮੈਂ ਇੱਕ ਵਾਰਡ ਦਾ ਨਹੀਂ, ਇੱਕ ਜਲੰਧਰ ਸਿਟੀ ਦਾ ਨਹੀਂ, ਸਗੋਂ ਪੂਰੇ ਪੰਜਾਬ ਦਾ thank you ਕਰਦੀ ਹਾਂ, ਜਿਨ੍ਹਾਂ ਨੇ ਆਪਣੀ ਛੋਟੀ ਜਿਹੀ ਬੇਟੀ ਨੂੰ।
ਬਸ ਭਾਈ ਬਸ। ਰੋਣਾ ਹੀ ਖੁਸ਼ੀ ਖੁਸ਼ੀ।
ਹਾਂਜੀ ਜੀ, ਸਾਡਾ ਜਿੱਤ ਗਏ ਨਾ ਨਹੀਂ, ਬਾਕੀ ਆਪਾਂ ਜਿੱਤ ਗਏ ਆ, ਆਪ ਹੀ ਗਏ ਹੋਣੇ 500-600 ਵੋਟ।
ਕਮਾਲ ਕਰਤੀ ਮਿੰਟੂ ਭਾਈ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਆ ਲੋਕਾਂ ਦਾ ਲੋਕ।
ਕਿੱਥੋਂ ਆ ਕੇ ਜਿੱਤੇ ਦੇਖੋ।
ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਮੈਂ ਇੱਕ ਗੱਲ ਕਹਿਣਾ ਚਾਹੂੰਗੀ।
ਹਾਂਜੀ ਹਾਂਜੀ, ਸੁਣੋ ਸੁਣੋ ਸੁਣੋ।
ਅੱਜ ਜਿਹੜੇ ਵੀ ਇੱਥੇ ਸਾਰੇ ਮੇਰੇ ਖੜੇ ਆ, ਸਭ ਨੂੰ ਮੇਰੇ ਤੇ ਮਾਣ ਹੋਏਗਾ, ਜਿਵੇਂ ਕਿ ਮੈਂ ਸਭ ਦੀਆਂ ਅੱਖਾਂ ਤੇ ਫੇਸਿਸ ਤੇ ਦੇਖ ਰਹੀ ਹਾਂ, ਤੁਹਾਨੂੰ ਤੇ ਮੇਰੇ ਤੇ ਮਾਣ ਹੋਏਗਾ। ਅੱਜ ਤੁਹਾਡੀ ਛੋਟੀ ਜਿਹੀ ਬੇਟੀ ਨੇ, ਜਿਨ੍ਹਾਂ ਨੇ ਅਗਲੇ ਕੈਂਡੀਡੇਟਸ ਨੇ ਬਹੁਤ ਸਾਰੇ ਇਲਜ਼ਾਮ ਲਾਏ ਸੀ।
ਦਿੱਤੀ ਮੈਨੂੰ ਲੈ।
ਮੈਂ ਇੱਕ ਮਿੰਟ ਯਾਰ ਗੱਲ ਕਰ।
ਇੱਕ ਮਿੰਟ, ਮੈਂ ਕਿਸੇ ਨੂੰ ਨਹੀਂ ਹਰਾਇਆ, ਹਰਾਉਣ ਨਾ ਆਈ ਸੀ ਨਾ ਹਰਾਇਆ, ਮੈਂ ਤੇ ਬਸ ਇੱਕ ਜਿੱਤਣ ਆਈ ਸੀ। ਤੇ ਕਹਿ ਲੋ ਕਿ ਕੋਈ ਟਿਕਟ ਨਹੀਂ, ਕੋਈ ਕੌਂਸਲਰ ਦਾ ਤਾਜ ਨਹੀਂ, ਬਾਕੀ ਬਸ ਸਭ ਦੇ ਦਿਲ ਜਿੱਤਣ ਆਈ ਸੀ, ਉਹ ਮੈਂ ਜਿੱਤ ਲਏ। ਬਾਕੀ ਮੈਂ ਇੱਕ ਗੱਲ ਦਾ ਤੁਹਾਨੂੰ ਮੈਸੇਜ ਦੇਣਾ ਚਾਹੂੰਗੀ ਕਿ ਜਿਵੇਂ ਕਿ ਸਭ ਨੇ ਕਿਹਾ ਕਿ ਇੱਕ ਛੋਟੀ ਬੱਚੀ ਹੈ, ਕਿਸੇ ਦਾ ਕੀ ਸਟੈਂਡ ਲਏਗੀ ਤੇ ਤੁਹਾਡੇ ਕੀ ਕੰਮ ਕਰਾਏਗੀ, ਤੁਹਾਡੇ ਦੁੱਖ ਸੁੱਖ 'ਚ ਤੁਹਾਡੇ ਨਾਲ ਕਿੱਥੋਂ ਖੜੀ ਹੋਏਗੀ। ਅੱਜ ਕੱਲ ਦੇ ਜਿਹੜੇ ਸੀਨੀਅਰ ਲੀਡਰਸ ਆਪਣੇ ਆਪ ਨੂੰ ਕਹਿੰਦੇ ਨੇ, ਬਾਰ-ਬਾਰ ਬਾਰ-ਬਾਰ ਪਾਰਟੀਆਂ ਬਦਲਦੇ ਆ। ਮੈਂ ਇੱਕ 32 ਸਾਲ ਦੀ ਲੜਕੀ ਇੱਕ ਪੂਰੇ ਪੰਜਾਬ 'ਚ ਨਹੀਂ, ਬਿਲਕੁਲ ਪੂਰੇ ਇੰਡੀਆ 'ਚ ਚੈਲੰਜ ਕਰ ਸਕਦੀ ਹਾਂ ਕਿ ਮੇਰੇ ਦਾਦੀ ਤੋਂ ਲੈ ਕੇ ਇੱਕ ਪੋਤੀ ਤੱਕ ਸਾਰੇ ਕੌਂਸਲਰ ਰਹੇ ਸਾਡੇ ਪਰਿਵਾਰ ਦੇ, ਉਹ ਵੀ ਇੱਕ ਪਾਰਟੀ ਤੋਂ। ਮਾਣ ਹੈ ਮੈਨੂੰ, ਮਾਣ ਹੈ। ਕਾਂਗਰਸ ਪਾਰਟੀ ਜਿੰਦਾਬਾਦ ਹੈ, ਜਿੰਦਾਬਾਦ ਸੀ, ਜਿੰਦਾਬਾਦ ਰਹੇਗੀ। Thank you.
ਚਲਾਓ ਉਹਨਾਂ ਲਈ ਚਾਲੂ ਨਾ, ਚਲੋ ਆਪਾਂ ਗੱਡੀ ਮੰਗਵਾਈ।
ਇੱਕ ਮਿੰਟ, ਇੱਕ ਮਿੰਟ।
ਖਿੱਚ ਲਓ, ਖਿੱਚ ਲਓ, ਖਿੱਚ ਲਓ, ਕੋਈ ਨਹੀਂ, ਕੋਈ ਆਪਾਂ ਨੂੰ
ਇੱਕ ਸੈਲੀਬ੍ਰੇਸ਼ਨ ਹੈ, ਮਿਹਨਤ ਹੈ ਸਾਰਿਆਂ ਦੀ।
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ।
ਆਓ ਪਾਪਾ, ਆਓ।
ਇਹ ਮੰਗਲਾ ਚਾਬੀ ਦੋ।
ਨੇਹਾ, ਆ ਨੇਹਾ, ਨੇਹਾ ਕੋਲ ਇੱਧਰ ਇੱਧਰ ਆ ਮੇਰਾ ਪੁੱਤ।
ਦੇਖੋ ਸਾਡਾ ਭਰਾ ਹੈ।
ਇਹ ਕੀ
ਜਦੋਂ ਤੁਸੀਂ ਸ਼ੁਰੂ ਹੋਏ ਸੀ ਨਾ, ਇੱਕ ਮਿੰਟ, ਜਦੋਂ ਤੁਸੀਂ ਸ਼ੁਰੂ ਹੋਏ ਸਾਰੇ 20 ਲੱਖ, 20 ਲੱਖ ਲੋਕਾਂ ਦੇ ਤੇ 20 ਕਰੋੜ ਲੋਕਾਂ ਦੇ ਕਹਿਣਾ ਚਾਹੂੰਗੀ, ਦਿਲਾਂ ਤੇ ਰਾਜ ਕਰਨ ਵਾਲੇ, ਉਹ ਵੀ ਸੇਵਾ ਕਰਕੇ, ਇੱਕ ਸੱਚੀ ਭਾਵਨਾ ਦੀ ਸੇਵਾ ਕਰਕੇ।
ਯਾਰ ਤੋਂ ਸ਼ੁਰੂ ਹੋਏਗੀ। ਉਂਗਲਾ
ਨੇਹਾ ਜੀ, ਤੁਹਾਡਾ ਪਹਿਲਾ ਕੰਮ ਕਿਹੜਾ ਹੋਏਗਾ ਜਿਹੜਾ ਤੁਸੀਂ ਲੋਕਾਂ ਵਾਸਤੇ ਕਰਨਾ ਚਾਹੋਗੇ?
ਅਸੀਂ ਫੇਕ ਪ੍ਰੋਮਿਸਿਸ ਨਹੀਂ ਕੀਤੇ। ਇੱਕ ਛੋਟੀ ਜਿਹੀ ਬੱਚੀ ਨੇ ਛੋਟੇ ਛੋਟੇ ਪ੍ਰੋਮਿਸਿਸ ਕੀਤੇ ਆ, ਜਿਵੇਂ ਕਿ ਲਾਈਟਾਂ ਦਾ ਠੀਕ ਕਰਾਉਣਾ, ਇਸ ਪਾਰਕ ਦੀ ਸਫਾਈ ਕਰਵਾਉਣਾ ਤੇ ਸੜਕਾਂ ਦੀ ਕੰਸਟਰਕਸ਼ਨ ਕਰਾਉਣਾ, ਸੀਵਰੇਜ ਦੀ।
ਅੰਦਰ ਚਲੋ। ਭਾਬੀ ਨੂੰ ਅੰਦਰ ਬਣਾ, ਸਾਈਨ ਕਰਕੇ ਆ ਸਰਟੀਫਿਕੇਟ ਦੇ। ਚਲੋ, ਸੀਵਰੇਜ ਦਾ ਸਰਟੀਫਿਕੇਟ ਫੋਟੋ ਨਿਕਲ ਲਈ, ਸਾਈਨ ਸਰਟੀਫਿਕੇਟ ਲੈ।
ਮੈਨੂੰ ਹੁਣ ਯਾਦ ਨਹੀਂ ਹੈਗੇ, ਪਰ ਸਾਰੇ ਸਾਰੇ ਵਾਅਦੇ ਪੂਰੇ ਕਰਾਂਗੀ। ਸਾਰਿਆਂ ਦੇ ਸਾਹਮਣੇ ਕਹਿ ਰਹੀ ਹਾਂ ਔਰ ਅਗਲੀ ਵਾਰ ਵੀ ਕਹਿੰਦੀ ਆਵਾਂਗੀ। ਤੇ 49 ਵਾਲੀ ਜਿਹੜੀ ਮੇਰੀ ਨਿਊ ਵਾਰਡ ਹੈ, ਉਹਨਾਂ ਦਾ ਵੀ ਪ੍ਰੋਮਿਸ ਚਾਹਾਂਗੀ ਕਿ 55 ਵਾਲੇ।
ਜੇਕਰ ਤੁਹਾਡੇ ਕੋਲ ਵੀ ਹੈ ਕੋਈ ਖਬਰ ਤੇ ਤੁਸੀਂ ਜੱਗ ਜ਼ਾਹਿਰ ਕਰਨਾ ਚਾਹੁੰਦੇ ਹੋ ਤੇ ਤੁਸੀਂ ਸਾਨੂੰ ਸਾਡੇ WhatsApp number 9914211984 ਤੇ ਭੇਜ ਸਕਦੇ ਹੋ ਜਾਂ ਫਿਰ ਸਾਨੂੰ ਈਮੇਲ ਵੀ ਕਰ ਸਕਦੇ ਹੋ। ਸਾਡਾ ਈਮੇਲ ਐਡਰੈਸ ਹੈ news86channel@gmail.com ਤੇ ਜੁੜੋ ਸਾਡੇ ਚੈਨਲ ਦੇ ਨਾਲ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di।